ਐਵਰੀਵਨ, ਮੇਰਾ ਨਾਮ ਕਮਲੇਸ਼ ਕੌਰ ਹੈ ਤੇ ਮੈਂ ਪੰਜਾਬ ਦੀ ਰਹਿਣ ਵਾਲੀ ਹਾਂ। ਮੈਂ ਇੱਕ ਹਾਊਸ ਵਾਈਫ ਹਾਂ ਤੇ ਪਲੱਸ ਮੈਂ ਇੱਕ ਮਦਰ ਵੀ ਹਾਂ ਤੇ ਆਪਣੇ ਘਰ ਦੇ ਕੰਮਾਂ ਦੇ ਨਾਲ ਆਪਣੇ ਬੱਚਿਆਂ ਨੂੰ ਸੰਭਾਲਦੇ ਹੋਏ ਮੈਂ ਇੱਕ ਆਨਲਾਈਨ ਪਲੇਟਫਾਰਮ ਤੇ ਵਰਕ ਕਰ ਰਹੀ ਹਾਂ। ਤੇ ਜੇ ਤੁਸੀਂ ਇਸ ਪਲੇਟਫਾਰਮ ਬਾਰੇ, ਮੇਰੇ ਵਰਕ ਬਾਰੇ ਡਿਟੇਲ ਲੈਣ ਲਈ ਮੈਨੂੰ ਮੈਸੇਜ ਕਰ ਚੁੱਕੇ ਹੋ, ਤਾਂ ਤੁਸੀਂ ਇਹ ਵੀਡੀਓ ਨੂੰ ਬਿਲਕੁਲ ਵੀ skip ਕਰਕੇ ਨਾ ਦੇਖਿਓ, ਕਿਉਂਕਿ ਜੇ ਤੁਸੀਂ skip ਕਰ ਕਰਕੇ ਦੇਖੀ ਤਾਂ ਤੁਹਾਨੂੰ ਕਨਸੈਪਟ ਹੈ, ਕੰਮ ਹੈ ਜੋ ਬਿਲਕੁਲ ਵੀ ਕਲੀਅਰ ਨਹੀਂ ਹੋਏਗਾ। ਸੋ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਪ੍ਰੋਪਰ ਵੇ ਵਿੱਚ ਤੁਹਾਨੂੰ ਸਾਰਾ ਕੰਮ ਮੈਂ ਸਮਝਾ ਦਊਂਗੀ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕੰਪਨੀ ਬਾਰੇ, ਕਿਉਂਕਿ ਜਿਸ ਪਲੇਟਫਾਰਮ ਤੇ ਅਸੀਂ ਵਰਕ ਕਰਨ ਸਟਾਰਟ ਕਰਨ ਜਾ ਰਹੇ ਹਾਂ, ਸਾਨੂੰ ਉਸ ਪਲੇਟਫਾਰਮ ਬਾਰੇ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ ਕਿ ਜੈਨੂਅਨ ਹੈ, ਸੇਫ ਹੈ, ਕਿੱਦਾਂ ਦਾ ਹੈਗਾ, ਕੀ ਵਰਕ ਹੈ, ਸਾਰੀ ਜਿਹੜੀ ਡਿਟੇਲ ਹੈ ਉਹ ਸਾਨੂੰ ਹੋਣੀ ਚਾਹੀਦੀ ਹੈ। ਤਾਂ ਤੁਸੀਂ ਧਿਆਨ ਨਾਲ ਸੁਣੋ, ਇਹ ਕੰਪਨੀ ਹੈਗੀ ਹੈ ਬਿਜ਼ ਗੁਰੂਕੁਲ। ਬਿਜ਼ ਗੁਰੂਕੁਲ ਇੱਕ ਈ ਲਰਨਿੰਗ ਐਜੂਕੇਸ਼ਨਲ ਪਲੇਟਫਾਰਮ ਹੈ, ਜਿੱਥੇ ਸਾਨੂੰ ਐਜੂਕੇਸ਼ਨ ਦੇ ਨਾਲ ਨਾਲ ਅਰਨਿੰਗ ਕਰਨ ਦਾ ਵੀ ਬਰਾਬਰ ਮੌਕਾ ਮਿਲਦਾ ਹੈ। ਤੇ ਇਹ ਕੰਪਨੀ ਦਿੱਲੀ 'ਚ ਹੈ। 24 ਮਾਰਚ 2020 ਨੂੰ ਲਾਂਚ ਹੋਈ ਸੀਗੀ ਇਹ ਕੰਪਨੀ। MCA ਤੋਂ ਵੈਰੀਫਾਈ ਹੈ, ਗਵਰਨਮੈਂਟ ਰਜਿਸਟਰਡ ਹੈ ਤੇ ਭਾਰਤ ਉਦਯੋਗ ਰਤਨ ਨਾਲ ਅਵਾਰਡਡ ਹੈ। ਤੇ ਇੱਥੇ ਫਰਾਡ ਫੇਕ ਵਾਲਾ ਕੋਈ ਕੰਮ ਨਹੀਂ, ਲੀਗੈਲਿਟੀ ਦੇ ਪ੍ਰੂਫ ਤੁਹਾਨੂੰ ਆਲਰੇਡੀ ਮੈਂ ਦੇ ਚੁੱਕੀ ਹਾਂ। ਤੇ ਤੁਸੀਂ ਫੇਰ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਕੰਪਨੀ ਦੇ ਬਾਰੇ ਡਿਟੇਲ ਲੈਣੀ ਹੈ, ਤਾਂ ਤੁਸੀਂ MCA ਤੇ ਜਾ ਕੇ ਟੈਸਟ ਕਰ ਸਕਦੇ ਹੋ ਬਿਜ਼ ਗੁਰੂਕੁਲ ਦਾ ਨਾਮ ਫਿਲ ਕਰਕੇ। ਇਹ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕੰਪਨੀ ਦੇ ਵਰਕ ਬਾਰੇ। ਇਹ ਕੰਪਨੀ ਇੱਕ ਆਨਲਾਈਨ ਐਜੂਕੇਸ਼ਨਲ ਪਲੇਟਫਾਰਮ ਹੈ ਤੇ ਇੱਥੇ ਕੰਪਨੀ ਨੇ ਸਾਨੂੰ ਡਿਜੀਟਲ ਸਕਿਲਸ ਪ੍ਰੋਵਾਈਡ ਕੀਤੇ ਆ, ਜਿਵੇਂ ਕਿ ਕਾਪੀ ਰਾਈਟਿੰਗ ਦੇ ਕੋਰਸ, ਕੰਟੈਂਟ ਰਾਈਟਿੰਗ ਦੇ, ਡ੍ਰੌਪ ਸ਼ਿਪਿੰਗ ਦੇ, Amazon FBA, print on demand, ads ਵਗੈਰਾ, ਇਹ ਸਾਰੇ ਕੋਰਸਿਸ ਕੰਪਨੀ ਨੇ ਬਣਾਏ ਆ। ਤੇ ਇਹਦੇ ਲਈ ਕੰਪਨੀ ਨੇ ਸਾਨੂੰ ਬੰਡਲ ਦਿੱਤੇ ਆ। ਤੇ ਬੰਡਲ ਕੀ ਹੈ, ਕਿਵੇਂ ਇਹਨਾਂ ਦਾ ਵਰਕ ਹੈ, ਇਹਦੇ ਲਈ ਸਾਨੂੰ ਥੋੜੀ ਜਿਹੀ ਇਹਨਾਂ ਬਾਰੇ ਨੌਲੇਜ ਲੈਣੀ ਪਏਗੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕੰਮ ਦੱਸ ਦਿੰਦੀ ਹਾਂ ਵੀ ਇੱਥੇ ਕੰਮ ਕੀ ਕੀ ਹੁੰਦਾ। ਇੱਥੇ ਕੰਮ ਹੁੰਦਾ ਹੈ, ਤਿੰਨ ਤਰੀਕੇ ਨਾਲ ਅਸੀਂ ਇਸ ਕੰਪਨੀ ਦੇ ਵਿੱਚ ਕੰਮ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਬਿਜ਼ਗੁਰੂਕੁਲ ਦੇ ਜਿਹੜੇ ਕੋਰਸਿਸ ਹੈ, ਮੈਂ ਤੁਹਾਨੂੰ ਆਲਰੇਡੀ ਦੱਸ ਹੀ ਚੁੱਕੀ ਹਾਂ, ਐਜੂਕੇਸ਼ਨ ਹੈ। ਜਿਹੜੇ ਕੋਰਸਿਸ ਹੈ ਉਹਨਾਂ ਨੂੰ ਸਿੱਖ ਕੇ ਅਸੀਂ ਐਜ਼ ਏ ਫ੍ਰੀਲਾਂਸਰ ਵਰਕ ਕਰ ਸਕਦੇ ਹਾਂ। ਅਸੀਂ ਕਿਸੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਦੀ ਕੰਪਨੀ 'ਚ ਵਰਕ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਕੰਪਨੀਆਂ ਤੋਂ ਪ੍ਰੋਫਿਟ ਲੈ ਸਕਦੇ ਹਾਂ ਉਹਨਾਂ ਦਾ ਉਹ ਕੰਮ ਕਰਕੇ, ਜੋ ਅਸੀਂ ਕੰਮ ਕੰਪਨੀ ਨੇ ਸਾਨੂੰ ਕੰਮ ਦਿੱਤਾ। ਤੇ ਦੂਜਾ, ਜੇ ਤੁਸੀਂ ਬਿਜ਼ਗੁਰੂਕੁਲ ਦੇ ਵਿੱਚ ਹੀ ਜੌਬ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਬਿਜ਼ਗੁਰੂਕੁਲ ਦੇ ਵਿੱਚ ਵੀ ਜੌਬ ਕਰ ਸਕਦੇ ਹੋ। ਤੁਹਾਨੂੰ ਪ੍ਰੋਪਰ ਵਿੱਚ ਇੱਕ ਕੋਰਸ ਨੂੰ ਕੰਪਲੀਟ ਕਰਕੇ ਸਰਟੀਫਿਕੇਟ ਲੈਣਾ ਪਵੇਗਾ ਤੇ then ਤੁਸੀਂ ਬਿਜ਼ਗੁਰੂਕੁਲ ਦੇ ਵਿੱਚ ਜੌਬ ਲਈ ਅਪਲਾਈ ਕਰ ਸਕਦੇ ਹੋ। ਤੇ ਤੀਜਾ ਕੰਮ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਟ੍ਰੈਂਡ 'ਚ ਹੈ, ਕੋਈ ਵੀ house wife, student, job holder ਜਿਸ ਨੂੰ ਕਰ ਸਕਦਾ, ਤੇ 2 ਤੋਂ 3 ਘੰਟੇ ਇਸ ਕੰਮ ਵਾਸਤੇ ਸਾਨੂੰ ਚਾਹੀਦੇ ਹੁੰਦੇ ਆ। ਤੇ ਇਹ ਜਿਹੜਾ ਕੰਮ ਹੈ, ਇਸ ਨੂੰ 14 ਪਲੱਸ ਏਜ ਦਾ, 14 ਸਾਲ ਦੀ ਉਮਰ ਪਲੱਸ ਹੋਵੇ ਜਿਹਦੀ, ਉਹ ਕੋਈ ਵੀ ਪਰਸਨ ਕਰ ਸਕਦਾ ਹੈ। ਤੇ ਇਹ ਕੰਮ ਅਸੀਂ ਘਰ ਤੋਂ ਹੀ ਪਾਰਟ ਟਾਈਮ, ਫੁੱਲ ਟਾਈਮ, ਜਿਵੇਂ ਮਰਜ਼ੀ ਵਰਕ ਕਰਕੇ ਕਰ ਸਕਦੇ ਹਾਂ, ਕਿਉਂਕਿ ਅਸੀਂ ਇਹਨੂੰ ਐਜ਼ ਏ ਸਾਈਡ ਬਿਜ਼ਨਸ ਵੀ ਕਰ ਸਕਦੇ ਹਾਂ।
ਜੇ ਤੁਸੀਂ ਆਲਰੇਡੀ ਕਿਤੇ ਜੌਬ ਕਰਦੇ ਹੋ ਜਾਂ ਕੁਝ ਵੀ ਕੁਝ ਵਰਕ ਕਰ ਰਹੇ ਹੋ, ਤਾਂ ਤੁਸੀਂ 1-2 ਘੰਟਾ ਇਸ ਕੰਮ ਤੇ ਲਾ ਕੇ ਵਧੀਆ ਅਰਨਿੰਗ, ਸਾਈਡ ਬਿਜ਼ਨਸ ਆਪਣਾ ਚਲਾ ਸਕਦੇ ਹੋ ਤੇ ਆਪਣੇ ਜਿਹੜੇ ਸ਼ੌਂਕ ਹੈ, ਸੁਪਨੇ ਹੈ, ਡ੍ਰੀਮਸ ਹੈ, ਉਹ ਪੂਰੇ ਕਰ ਸਕਦੇ ਹੋ। ਤੇ ਇੱਥੇ ਜਿਹੜੇ ਬੰਡਲ ਸਿਸਟਮ ਹੈ, ਐਜੂਕੇਸ਼ਨਲ ਪਲੇਟਫਾਰਮ ਹੈ, ਇੱਥੇ ਜਿਹੜੇ ਕੋਰਸਿਸ ਨੇ, ਇੱਥੇ ਸਭ ਤੋਂ ਜਿਹੜਾ ਬੈਸਟ ਪੈਕੇਜ ਆ ਉਹ ਹੈਗਾ business mastery bundle. Business mastery bundle ਦੇ ਵਿੱਚ ਸਾਨੂੰ 31 ਪਲੱਸ ਜਿਹੜੇ ਸਕਿੱਲਸ ਪ੍ਰੋਵਾਈਡ ਕੀਤੇ ਜਾਂਦੇ ਬਿਜ਼ਗੁਰੂਕੁਲ ਵੱਲੋਂ। ਤੇ ਇਹ ਸਕਿੱਲਸ ਕੀ ਨੇ? ਇਹ ਹੈਗੇ ਕਾਪੀ ਰਾਈਟਿੰਗ ਦੇ ਕੋਰਸ, ਕੰਟੈਂਟ ਰਾਈਟਿੰਗ ਦੇ course, Amazon FBA, print on demand, drop shipping। Drop shipping ਅੱਜ ਦੇ ਟਾਈਮ ਵਿੱਚ ਬੈਸਟ ਜਿਹੜਾ ਹੈਗਾ ਫ੍ਰੀਲਾਂਸਿੰਗ ਦੇ ਲਈ ਕੋਰਸ ਹੈ, ਜਿਸ ਨੂੰ ਸਿੱਖ ਕੇ ਅਸੀਂ ਹਰ ਮਹੀਨੇ 2 ਤੋਂ 2.5 ਲੱਖ ਰੁਪਏ ਈਜ਼ੀਲੀ earn ਕਰ ਸਕਦੇ ਹਾਂ। ਤੇ ਇਹਦੇ ਲਈ ਸਾਨੂੰ ਬਿਜ਼ਨਸ ਮਾਸਟਰੀ ਬੰਡਲ ਬੈਸਟ ਇਸ ਲਈ ਹੈ ਕਿਉਂਕਿ ਅਸੀਂ ਜੇ ਇਸ ਨਾਲ ਐਫੀਲੀਏਟ ਵੀ ਕਰਦੇ ਹਾਂ, ਉਹ ਵੀ ਬੈਸਟ ਹੈ ਸਾਡੇ ਲਈ, ਤੇ ਜੇ ਤੁਸੀਂ ਇਹਦੇ ਨਾਲ ਫ੍ਰੀਲਾਂਸਿੰਗ ਵੀ ਕਰਦੇ ਹੋ ਤਾਂ ਉਹ ਵੀ ਸਾਡੇ ਲਈ ਬੈਸਟ ਹੈ, ਕਿਉਂਕਿ ਇੱਥੇ ਸਾਨੂੰ 31 ਜਿਹੜੀ ਅਪਰਚੂਨਿਟੀਜ਼ ਉਹ ਮਿਲ ਚੁੱਕੀਆਂ ਨੇ, ਕਿਉਂਕਿ ਇਹ ਸਾਡਾ ਜਿਹੜਾ ਹੈਗਾ ਬੈਸਟ ਬੰਡਲ ਹੈ। ਤੇ ਜਿਹੜਾ ਇਹਦਾ ਕੰਪਨੀ ਪ੍ਰਾਈਸ ਹੈ ਉਹ ਹੈਗਾ 30,000 ਰੁਪਏ। ਜੇ ਤੁਸੀਂ ਸਿੱਧਾ ਜਾ ਕੇ ਬਿਜ਼ਗੁਰੂਕੁਲ ਤੋਂ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਇਹ ਜਿਹੜਾ ਕੋਰਸ ਹੈ ਉਹ 30,000 ਰੁਪਏ ਦਾ ਪੈਂਦਾ। ਬਟ ਜੇ ਤੁਸੀਂ ਮੇਰੇ ਰੈਫਰਲ ਲਿੰਕ ਰਾਹੀਂ, ਅੱਜ ਦੇ ਟਾਈਮ 'ਚ ਮੇਰੇ ਰੈਫਰਲ ਲਿੰਕ ਰਾਹੀਂ ਅੱਜ ਇਹਨੂੰ ਪਰਚੇਜ਼ ਕਰ ਰਹੇ ਹੋ, ਤਾਂ ਤੁਹਾਨੂੰ ਇਹ 20,999 ਰੁਪਏ ਦਾ ਪੈਂਦਾ, ਯਾਨੀ ਕਿ 21,000 ਰੁਪਏ ਦਾ ਸਾਨੂੰ ਪੈਂਦਾ, ਠੀਕ ਹੈ। ਤੇ ਬਾਕੀ ਜੇ ਤੁਸੀਂ ਮੇਰੀ ਪਰਸਨਲ ਮੈਂਟੋਰਸ਼ਿਪ ਲੈਣਾ ਚਾਹੁੰਦੇ ਹੋ, ਜੇ ਤੁਸੀਂ ਮੇਰੇ ਰਾਹੀਂ ਬਿਜ਼ਗੁਰੂਕੁਲ ਨੂੰ ਜੁਆਇਨ ਨਹੀਂ ਕਰ ਰਹੇ ਜਾਂ ਨਹੀਂ ਕਰਿਆ ਹੋਇਆ, ਤਾਂ ਤੁਸੀਂ ਮੇਰੀ ਮੈਂਟੋਰਸ਼ਿਪ ਲੈ ਸਕਦੇ ਹੋ, ਜਿਹਦੀ 6000 ਰੁਪੀਸ ਮੈਂ ਆਪਣੀ ਮੈਂਟੋਰਸ਼ਿਪ ਫੀਸ ਰੱਖੀ ਹੈ। ਬਟ ਜੇ ਤੁਸੀਂ ਮੇਰੇ ਰਾਹੀਂ ਇਹ ਕੋਰਸ ਜੁਆਇਨ ਕਰ ਰਹੇ ਹੋ ਤਾਂ ਤੁਹਾਨੂੰ ਜਿਹੜੀ ਇਹ ਮੈਂਟੋਰਸ਼ਿਪ ਦੇ ਪੈਸੇ ਨਹੀਂ ਦੇਣੇ ਪੈਣਗੇ। ਇਹ ਤੁਹਾਡੇ ਲਈ ਫ੍ਰੀ ਆਫ ਕੋਸਟ ਹੈ ਤੇ life time free of cost ਹੀ ਰਹੇਗਾ। ਤੇ ਉਹ ਤੋਂ ਬਾਅਦ ਜਿਹੜਾ ਬੰਡਲ ਹੈ ਉਹ ਹੈਗਾ ਫਾਈਨੈਂਸ ਮਾਸਟਰੀ ਬੰਡਲ। ਇਹਦੇ ਵਿੱਚ ਸਾਨੂੰ ਸਟਾਕ ਮਾਰਕੀਟਿੰਗ ਬਾਰੇ ਸਾਰਾ ਕੁਝ ਕਲੀਅਰਲੀ ਹਿੰਦੀ ਤੇ ਇੰਗਲਿਸ਼ ਦੋ ਲੈਂਗੁਏਜ ਵਿੱਚ ਇਹ ਕੋਰਸ ਸਿਖਾਇਆ ਗਿਆ, ਕਿਉਂਕਿ ਬਹੁਤ ਸਾਰੇ ਪਰਸਨਸ ਨੂੰ ਸਟਾਕ ਮਾਰਕੀਟਿੰਗ ਦੇ ਵਿੱਚ ਇੰਟਰਸਟ ਹੁੰਦਾ ਹੈ। ਤੇ ਜੇ ਤੁਸੀਂ ਸਟਾਕ ਮਾਰਕੀਟਿੰਗ ਸਿੱਖਣੀ ਆ ਤਾਂ ਫਾਈਨੈਂਸ ਮਾਸਟਰੀ ਬੰਡਲ ਤੁਹਾਡੇ ਲਈ ਬੈਸਟ ਹੈ। ਤੇ ਕੰਪਨੀ ਦਾ ਜਿਹੜਾ ਰੇਟ ਹੈ ਇਹਦਾ ਉਹ ਹੈਗਾ 20,000 ਰੁਪਏ, ਬਟ ਮੇਰੇ ਰੈਫਰ ਕੋਡ ਰਾਹੀਂ ਤੁਹਾਨੂੰ ਇਹ ਪਵੇਗਾ 14,999 ਰੁਪਏ ਦਾ, ਠੀਕ ਹੈ। ਤੁਸੀਂ ਇਸ ਕੋਰਸ ਰਾਹੀਂ ਵੀ ਆਪਣਾ ਵਰਕ ਸਟਾਰਟ ਕਰ ਸਕਦੇ ਹੋ। ਤੇ ਇਹਦਾ ਵੀ ਜਿਹੜਾ ਅਸੈਸ ਆ ਉਹ ਲਾਈਫ ਟਾਈਮ ਰਹੇਗਾ। ਜਿਹੜਾ ਮਰਜ਼ੀ ਕੋਰਸ ਹੋਵੇ, ਜਿਹੜਾ ਮਰਜ਼ੀ ਬੰਡਲ ਹੋਵੇ, ਉਹਦੇ ਲਈ ਲਾਈਫ ਟਾਈਮ ਲਈ ਤੁਹਾਨੂੰ ਫਿਰ ਫ੍ਰੀ ਆਫ ਕੋਸਟ ਹੈ, ਕੁਝ ਵੀ ਤੁਹਾਨੂੰ ਦੁਬਾਰੇ ਪੇ ਕਰਨ ਦੀ ਜ਼ਰੂਰਤ ਨਹੀਂ ਹੈ। ਵਨ ਟਾਈਮ ਇਨਵੈਸਟਮੈਂਟ ਹੈ ਤੇ ਲਾਈਫ ਟਾਈਮ ਲਰਨਿੰਗ ਤੇ ਅਰਨਿੰਗ ਓਪਰਚੁਨਿਟੀ ਤੁਹਾਡੇ ਕੋਲ ਹੈ। ਤੇ ਇਹ ਤੋਂ ਤੀਜੇ ਨੰਬਰ ਤੇ ਸਾਡੇ ਕੋਲ ਇੱਕ ਕੋਰਸ ਆਂਦਾ, ਉਹਨੂੰ ਕਹਿੰਦੇ ਆ influence mastery bundle। Influence mastery bundle ਦੇ ਵਿੱਚ copy writing, content writing, podcast ਕਿਵੇਂ ਕਰਨਾ, ਸੇਲਸ ਮਾਰਕੀਟਿੰਗ ਵਗੈਰਾ ਸਾਰਾ ਕੁਝ ਉਸ ਕੋਰਸ ਦੇ ਵਿੱਚ ਸਾਨੂੰ ਸਿਖਾਇਆ ਗਿਆ। ਤੇ ਇਹ ਕੋਰਸ ਸਾਰੇ ਤਕਰੀਬਨ ਟੋਟਲੀ ਜਿੰਨੇ ਵੀ ਕੋਰਸ ਹੈ ਬਿਜ਼ਗੁਰੂਕੁਲ ਦੇ, ਹਿੰਦੀ ਤੇ ਇੰਗਲਿਸ਼ ਦੋਨੋਂ ਲੈਂਗੁਏਜ 'ਚ ਅਵੇਲੇਬਲ ਹੈ। ਤਾਂ ਇੱਥੇ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਇੰਗਲਿਸ਼ ਆਣੀ ਜ਼ਰੂਰੀ ਹੈ, ਬਸ ਪੰਜਾਬੀ ਤੇ ਹਿੰਦੀ ਤੁਹਾਨੂੰ ਪੜ੍ਹਨੀ ਲਿਖਣੀ ਆਂਦੀ ਹੋਵੇ।
ਤੇ ਜੇ ਤੁਸੀਂ ਐਫੀਲੀਏਟ ਕਰਦੇ ਹੋ ਤਾਂ ਉਹਦੇ ਲਈ ਸਿਰਫ ਸਾਨੂੰ ਹਿੰਦੀ ਦੀ ਵੀ ਜ਼ਰੂਰਤ ਨਹੀਂ, ਸਿਰਫ ਪੰਜਾਬੀ ਦੀ ਹੀ ਜ਼ਰੂਰਤ ਹੈ, ਤਾਂ ਤੁਸੀਂ ਆਪਣਾ ਵਰਕ ਕੰਟੀਨਿਊ ਕਰ ਸਕਦੇ ਹੋ। ਅੱਜ ਜੇ ਤੁਸੀਂ ਮੇਰੇ ਤੋਂ ਇਹ ਮੇਰੇ ਰੈਫਰ ਕੋਡ ਰਾਹੀਂ ਖਰੀਦ ਰਹੇ ਹੋ ਤਾਂ ਤੁਹਾਨੂੰ ਇਹ ਕੋਰਸ ਜਿਹੜੇ ਮੈਂ ਤੁਹਾਨੂੰ ਪ੍ਰਾਈਸ ਦੱਸੇ ਆ ਉਹਨਾਂ ਵਿੱਚ ਹੀ ਮਿਲੂਗੇ, ਡਿਸਕਾਊਂਟਡ ਪ੍ਰਾਈਸ ਹੈ। ਕੰਪਨੀ ਤੋਂ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਮਹਿੰਗਾ ਪਵੇਗਾ, 10,000 15,000 ਰੁਪਏ ਮਹਿੰਗਾ ਹੈ। ਬਾਕੀ ਮੇਰੇ ਰੈਫਰ ਕੋਡ ਰਾਹੀਂ ਤੁਹਾਨੂੰ ਇਹ ਜਿਹੜੇ ਕੋਰਸ ਹੈ ਉਹ ਡਿਸਕਾਊਂਟਡ ਪ੍ਰਾਈਸ ਹੈ, ਕਿਉਂਕਿ 30% ਲੈਸ ਮੇਰੇ ਡਿਸਕਾਊਂਟ ਤੋਂ ਤੁਹਾਨੂੰ ਕੂਪਨ ਕੋਡ ਰਾਹੀਂ ਡਿਸਕਾਊਂਟ ਮਿਲ ਰਿਹਾ। ਤੇ ਤੁਸੀਂ ਜਲਦ ਤੋਂ ਜਲਦੀ ਆਪਣੀ ਅਰਨਿੰਗ ਜਰਨੀ, ਆਪਣੀ ਲਰਨਿੰਗ ਤੇ ਅਰਨਿੰਗ ਜਰਨੀ ਜਿਹੜੀ ਸਟਾਰਟ ਉਹ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰੋ। ਜੇ ਹੋਰ ਵੀ ਤੁਹਾਨੂੰ ਡਿਟੇਲ ਲੈਣੀ ਹੈ, ਵਰਕ ਰਿਲੇਟਡ ਕੋਈ ਡਿਟੇਲ ਲੈਣੀ ਹੈ, ਕੰਮ ਰਿਲੇਟਡ ਡਿਟੇਲ ਲੈਣੀ ਹੈ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ ਤੇ ਆਪਣੀ